ਹਾਂਜੀ, ਇਹ ਆ ਵੀ ਸੱਚਾਈ ਹੈ ਨਾ ਜਿੱਧਰ, ਉਧਰ ਸਾਧ ਸੰਗਤ ਵੱਧਦੀ ਜਾਣੀ ਹੈ ਦਿਨੋਂ। ਹਾਂਜੀ, ਇਹ ਆ ਵੀ ਸੱਚਾਈ ਹੈ ਨਾ ਜਿੱਧਰ, ਉਧਰ ਸਾਧ ਸੰਗਤ ਵੱਧਦੀ ਜਾਣੀ ਹੈ ਦਿਨੋਂ।
ਆਟਾ ਮੰਨ ਕੇ ਚਲੋ ਵੀ 100 ਕੁਇੰਟਲ ਤੋਂ ਤਾਂਹ ਜਾਂਦਾ।
ਜਿਹੜੇ ਕਿ ਇੱਕ ਪ੍ਰਚਾਰ ਦੀ ਬਹੁਤ ਲੋੜ ਹੈ ਇਸ ਧਰਮ ਨੂੰ, ਸਾਡੀ ਸਿੱਖੀ ਨੂੰ ਬਚਾਉਣ ਵਾਸਤੇ, ਪਰ ਇਸ ਚੀਜ਼ ਤੋਂ ਭੱਜਦੇ ਆ ਰਹੇ ਆ ਨਸ਼ਿਆਂ ਦੇ ਵਿੱਚ ਜ਼ਿਆਦਾ।
ਮਾਂ ਪਿਓ ਦੀ ਸੇਵਾ ਵੀ ਕਰਿਆ ਕਰੋ ਤੇ ਸਾਧ ਸੰਗਤ ਜੀ ਇੱਥੇ ਸੰਯੋਗ ਦਿਆ ਕਰੋ।
ਇਹਦਾ ਬਚਨ ਸੁਣ ਰਹੇ ਨੇ, ਇਹਨਾਂ ਤੋਂ ਵਡਭਾਗੀ ਕੋਈ ਹੋ ਹੀ ਨਹੀਂ ਸਕਦਾ ਇਸ ਦੁਨੀਆ ਦੇ ਵਿੱਚ। ਸੋ ਧੰਨਵਾਦ।
ਸਾਥੀ, ਮੈਂ ਤੁਹਾਡਾ ਆਪਣਾ ਗੁਰਮੇਜ ਸਿੰਘ, ਤੁਸੀਂ ਦੇਖ ਰਹੇ ਹੋ DOL MEDIA HARYANA। ਅੱਜ ਅਸੀਂ ਮੌਜੂਦ ਹਾਂ ਸਰਸਾ ਜ਼ਿਲ੍ਹਾ ਦਾ ਪਿੰਡ ਸ੍ਰੀ ਜੀਵਨ ਨਗਰ। ਸਾਥੀਓ, ਜਿਹੜਾ ਕਿ ਤੁਹਾਨੂੰ ਦੱਸ ਦਈਏ 14, 15, 16 ਮਾਰਚ 2025 ਦਾ ਹੋਲਾ ਮਹੱਲਾ ਠਾਠਾ ਮਾਰਦਾ ਇਕੱਠ ਤੁਸੀਂ ਦੇਖ ਸਕਦੇ ਜੇ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਥੇ ਸੰਗਤ ਪਹੁੰਚੀ ਹੋਈ ਹੈ। ਤੇ ਸਾਥੀ ਕਿ ਇੱਥੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਔਰ ਕਈ ਇੱਥੋਂ ਦੀ ਕੋਈ ਸਟੇਟ ਨਹੀਂ ਜਿੱਥੇ ਇੱਥੇ ਸੰਗਤ ਨਾ ਪਹੁੰਚੀ ਹੋਵੇ। ਔਰ ਦੀਵਾਨ ਹਾਲ ਦੀ ਜੇ ਗੱਲ ਕਰੀਏ, ਰਾਗੀ ਢਾਡੀ ਕਵੀਸ਼ਰ ਜਥਾ ਨੇ ਸਤਿਗੁਰੂ ਜੀ ਦਾ ਗੁਣਗਾਨ ਕਰਕੇ ਉਹਨਾਂ ਨੇ ਸਮਾਂ ਬੰਨਿਆ ਔਰ ਮੰਚ ਦੇ ਉੱਤੇ ਆਪਣਾ ਜਿਹੜਾ ਉਹਨਾਂ ਨੇ ਗੁਣਗਾਨ ਕੀਤੇ। ਤੇ ਸਾਥੀਓ, ਸਾਡੇ ਨਾਲ ਬਣਿਆ ਰਿਹਾ ਤੇ ਜਿੰਨੇ ਵੀ ਇੱਥੇ ਪ੍ਰਚਾਰਕ ਢਾਡੀ ਜਥੇ ਸਿੱਖ ਸੰਗਤਾਂ ਪਹੁੰਚੀਆਂ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਜਿਹੜਾ 14, 15, 16 ਮਾਰਚ ਦਾ ਜਿਹੜਾ ਹੋਲਾ ਮਹੱਲਾ ਸ੍ਰੀ ਜੀਵਨ ਨਗਰ ਵਿਖੇ ਮਨਾਇਆ ਜਾ ਰਿਹਾ, ਇਸ ਦਾ ਕੀ ਮਹੱਤਵ ਹੈ? ਤੇ ਸਾਥੀਓ, ਸਾਡੇ ਨਾਲ ਬਣੇ ਰਿਹਾ ਜੇ, ਕਰਦੇ ਹਾਂ ਆਈਆਂ ਹੋਈਆਂ ਸਿੱਖ ਸੰਗਤਾਂ ਦੇ ਨਾਲ ਗੱਲਬਾਤ। ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਹੋਲਾ ਮਹੱਲਾ ਸ੍ਰੀ ਜੀਵਨ ਨਗਰ ਵਿਖੇ ਚੱਲ ਰਿਹਾ ਹੈ, ਇੱਕ ਬਹੁਤ ਵੱਡਾ ਉਪਰਾਲਾ ਕੂਕਾ ਲਹਿਰ ਦਾ, ਤੇ ਕੀ ਕਹਿਣਾ ਚਾਹੋ ਤੁਸੀਂ?
ਇਹ ਸਤਿਗੁਰੂ ਰਾਮ ਸਿੰਘ ਦੇ ਟਾਈਮ ਤੋਂ ਚੱਲਣ ਡਈ ਹੈ ਕੂਕਾ ਲਹਿਰ। ਉਸ ਤੋਂ ਬਾਅਦ ਸਤਿਗੁਰੂ ਪ੍ਰਤਾਪ ਸਿੰਘ ਨੇ ਚਲਾਈ ਹੈ। ਸਤਿਗੁਰੂ ਦਲੀਪ ਸਿੰਘ ਦਾ ਬਹੁਤ ਸੰਯੋਗ ਹੈ। ਉਹਦੇ ਲੋਕਾਂ ਨੂੰ ਇਹ ਵੀ ਕਹਿੰਦੇ ਵੀ ਨਸ਼ਿਆਂ ਤੋਂ ਬਚੋ। ਸਾਧ ਸੰਗਤ ਨੂੰ ਕਹਿੰਦੇ ਨਾਮਧਾਰੀ ਪੰਥ ਨੂੰ ਜੁਆਇਨ ਕਰੋ। ਵੇਖੋ ਲੰਗਰ ਚੱਲਦਾ ਉਹਨਾਂ ਦਾ ਲਾਇਆ ਲੰਗਰ ਕਦੋਂ ਦਾ ਚੱਲਣ ਡਿਆ ਹੈ। ਜਦੋਂ ਸਤਿਗੁਰੂ ਪ੍ਰਤਾਪ ਸਿੰਘ ਆਏ ਸੀ ਉੱਥੋਂ ਪਾਕਿਸਤਾਨੋਂ, ਠੀਕ ਹੈ, ਇਹ ਵੇਖੋ ਜੀ, ਉਦੋਂ ਬਾਅਦ ਸਤਿਗੁਰੂ ਰਾਮ ਸਿੰਘ ਨੇ ਪਹਿਲੋਂ ਚਲਾਇਆ, ਫਿਰ ਸਤਿਗੁਰੂ ਪ੍ਰਤਾਪ ਸਿੰਘ ਨੇ, ਸਤਿਗੁਰੂ ਦਲੀਪ ਸਿੰਘ ਦੇ ਵੀ ਇਹ ਬਿਆਨ ਹੈ, ਮਾਂ ਪਿਓ ਦੀ ਸੇਵਾ ਵੀ ਕਰਿਆ ਕਰੋ ਤੇ ਸਾਧ ਸੰਗਤ ਜੀ ਇੱਥੇ ਸੰਯੋਗ ਦਿਆ ਕਰੋ। ਜਿਹੜੇ ਨਫ਼ਰਤਾਂ ਹੁੰਦੀਆਂ ਨੇ ਮਨ ਚੋਂ ਕੱਢੋ, ਪਿਆਰ ਰੱਖੋ ਸਾਰਿਆਂ ਨਾਲ ਤੇ ਸਾਰੇ ਵੀਰ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ ਆਪਣਾ ਸਮਝਿਆ ਕਰੋ। ਨਫ਼ਰਤ ਨਾ ਜਿਹੜੀ ਮਨਾਂ ਚੋਂ ਖਤਮ ਕਰੋ, ਕੁਛ ਨਹੀਂ ਪਿਆ ਨਫ਼ਰਤ ਦੇ ਵਿੱਚ। ਜਿਹੜੇ ਲੋਕ ਇੱਕ ਦੂਜੇ ਦੀਆਂ ਇੱਧਰੋਂ ਸੁਣ ਕੇ ਉੱਧਰ ਗੱਲਾਂ ਕਰਦੇ ਆ, ਇਹ ਬੰਦ ਕਰੋ। ਇਹਦੇ 'ਚ ਕੋਈ ਨਹੀਂ ਕਿਸੇ ਨੇ ਖੱਟਿਆ ਤੇ ਆ ਕੇ ਸੇਵਾ ਕਰੋ, ਇਹਦੇ 'ਚ ਹੀ ਫਾਇਦਾ ਹੈ। ਨਾਲੇ ਸਤਿਗੁਰਾਂ ਦਾ ਆਸ਼ੀਰਵਾਦ ਲਓ ਤੇ ਇਹਦੇ 'ਚ ਹੀ ਭਲਾ ਹੈ। ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਅੱਜ ਸ੍ਰੀ ਜੀਵਨ ਨਗਰ ਵਿਖੇ ਹੋਲਾ ਮਹੱਲਾ ਚੱਲ ਰਿਹਾ ਹੈ।
ਹਾਂਜੀ, ਹੋਲਾ ਮਹੱਲਾ ਚੱਲ ਰਿਹਾ, ਸਤਿਗੁਰੂ ਰਾਮ ਸਿੰਘ ਦੀ ਕਿਰਪਾ ਆ ਤੇ ਹੋਲਾ ਮਹੱਲਾ ਚੱਲ ਰਿਹਾ। ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਛੇਤੀ ਦਰਸ਼ਨ ਦੇਣ, ਸਾਧ ਸੰਗਤ ਦੀ ਆਸ ਮੁਰਾਦ ਪੂਰੀ ਕਰਨ। ਇਹ ਸਤਿਗੁਰੂ ਦੇ ਆਉਣ ਕਰਕੇ ਬੜੀਆਂ ਖੁਸ਼ੀਆਂ ਸਾਨੂੰ, ਸਤਿਗੁਰੂ ਦਲੀਪ ਸਿੰਘ ਦੇ ਆਉਣ ਕਰਕੇ। ਇਹ ਜਿਹੜਾ ਹੋਲਾ ਮਹੱਲਾ ਸਤਿਗੁਰੂ ਦਲੀਪ ਸਿੰਘ ਦੀ ਕਿਰਪਾ ਦੇ ਨਾਲ ਚੱਲ ਰਿਹਾ ਆ। ਸਤਿਗੁਰੂ ਜਗਜੀਤ ਸਿੰਘ ਦੀ ਕਿਰਪਾ, ਮਹਾਰਾਜ ਜਗਜੀਤ ਸਿੰਘ ਦੀ ਕਿਰਪਾ ਆ, ਸਤਿਗੁਰੂ ਜਗਜੀਤ ਸਿੰਘ ਦੀ ਕਿਰਪਾ ਹੈ। ਇਹ ਸਾਰਾ ਇਹ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਨੇ ਜ਼ਮੀਨ ਇਹ ਦਾਨ ਕੀਤੀ 5-5 ਕਿੱਲੇ।
ਇਹ ਇਲਾਕਾ ਬਹੁਤ ਨਾਮਧਾਰੀ ਚ ਪੰਥ ਚੜ੍ਹਦੀ ਕਲਾ 'ਚ ਸਤਿਗੁਰੂ ਰਾਮ ਸਿੰਘ ਦੀ ਕਿਰਪਾ ਆ ਕਿ ਸੱਚੇ ਪਾਤਸ਼ਾਹ ਕਿਰਪਾ ਕਰਨ, ਹੋਲਾ ਮਹੱਲਾ ਚੜ੍ਹਦੀ ਕਲਾ 'ਚ ਹੋਵੇ, ਏਕਤਾ ਹੋਵੇ। ਸੱਚੇ ਪਾਤਸ਼ਾਹ ਇਹ ਸਾਰੇ ਪਰਿਵਾਰ ਇੱਕ ਹੋ ਜਾਣ। ਸੱਚੇ ਪਾਤਸ਼ਾਹ ਸਤਿਗੁਰੂ ਰਾਮ ਸਿੰਘ ਦੀ ਕਿਰਪਾ ਹੋ ਜੇ। ਧੰਨਵਾਦ ਕਰਦਾ। ਵਾਹਿਗੁਰੂ ਜੀ ਕੀ ਖਾਲਸਾ, ਸ੍ਰੀ ਵਾਹਿਗੁਰੂ ਜੀ।
ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਹੋਲਾ ਮਹੱਲਾ ਚੱਲ ਰਿਹਾ ਸ਼੍ਰੀ ਜੀਵਨ ਨਗਰ ਵਿਖੇ ਔਰ ਹਜ਼ਾਰਾਂ ਦੀ ਤਾਦਾਦ 'ਚ ਸੰਗਤ ਪਹੁੰਚੀ ਏ, ਤੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਸੱਚੇ ਪਾਤਸ਼ਾਹ ਸਤਿਗੁਰੂ ਦਲੀਪ ਸਿੰਘ ਜੀ ਦੀ ਕਿਰਪਾ ਨਾਲ ਹੋਲੇ ਮਹੱਲੇ ਸਾਧ ਸੰਗਤ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਚੋਂ, ਹੋਰ ਵੱਖ-ਵੱਖ ਸਟੇਟਾਂ ਚੋਂ ਸਾਧ ਸੰਗਤ ਪਹੁੰਚੀ ਹੈ ਜੀ। ਤੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਇਹ ਹੋਲਾ ਮਹੱਲਾ ਏਕਤਾ ਦਾ ਪ੍ਰਤੀਕ ਹੈ ਜੀ। ਸਾਰਿਆਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ ਜੀ। ਹਾਂਜੀ, ਹੁਣ ਮੇਰੇ ਵੀਰ ਜੀ ਇਹ ਗੱਲ ਕਰਨਗੇ, ਇਹਨਾਂ ਨਾਲ ਆਪਾਂ ਗੱਲ ਕਰ ਸਕਦੇ ਹਾਂ। ਠੀਕ ਹੈ ਜੀ।
ਠੀਕ ਬਾਬਾ ਜੀ, ਕੀ ਕਹਿਣਾ ਚਾਹੋਗੇ?
ਮੈਂ ਜੀ ਕਾਬਲ ਸਿੰਘ ਮਹਾਵਾ, ਕਿਸਾਨ ਆਗੂ। ਅਸੀਂ ਇਸ ਵਕਤ ਪਿੰਡ ਮਹਾਵਾ ਤੋਂ ਸਾਧ ਸੰਗਤ ਦੇ ਰੂਪ ਵਿੱਚ ਬਾਬਾ ਸ਼ਿੰਦਾ ਸਿੰਘ ਜੀ ਦੀ ਪ੍ਰੇਰਨਾ ਸਦਕਾ ਔਰ ਸੰਤ ਹਰਜੀਤ ਸਿੰਘ ਜੀ ਜੋ ਗਊਸ਼ਾਲਾ ਦਾ ਬੜੀ ਵੱਡੀ ਸੇਵਾ ਨਿਭਾ ਰਹੇ ਸਾਡੇ ਅੰਮ੍ਰਿਤਸਰ ਜ਼ਿਲ੍ਹੇ ਵਿੱਚ, ਇਹਨਾਂ ਦੇ ਨਾਲ ਸੰਗਤ ਦੇ ਰੂਪ ਵਿੱਚ ਇੱਥੇ ਪਹੁੰਚੇ ਆ। ਜਦੋਂ ਇੱਥੇ ਆਣ ਕੇ ਅਸੀਂ ਸੰਗਤਾਂ ਦਾ ਠਾਠਾਂ ਮਾਰਦਾ ਹੋਇਆ ਇਕੱਠ ਵੇਖਿਆ ਤੇ ਮਨ ਨੂੰ ਇੰਨੀ ਸਕੂਨ ਮਿਲਦਾ ਵਾ ਵੀ ਇਹੋ ਜਿਹੇ ਜਿਹੜੇ ਧਾਰਮਿਕ ਸਥਾਨ ਤੇ ਜਿਹੜੇ ਸਤਿਗੁਰੂ ਦਲੀਪ ਸਿੰਘ ਜੀ ਪ੍ਰੋਗਰਾਮ ਕਰ ਰਹੇ ਨੇ ਤੇ ਸਾਰਿਆਂ ਨੂੰ ਇਕੱਤਰਤਾ ਹੋ ਕੇ ਵੱਧ ਤੋਂ ਵੱਧ ਪ੍ਰੋਗਰਾਮ ਕਰਨੇ ਚਾਹੀਦੇ ਨੇ। ਔਰ ਇਸ ਹੋਲੇ ਮਹੱਲੇ ਦੀਆਂ ਸਾਰੀਆਂ ਹੀ ਸਾਧ ਸੰਗਤਾਂ ਨੂੰ ਅਸੀਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਔਰ ਇਲਾਕੇ ਦੀ ਵੀ ਸਾਰੀ ਸਾਧ ਸੰਗਤ ਨੂੰ ਲੱਖ ਲੱਖ ਅਸੀਂ ਵਧਾਈਆਂ ਦਿੰਦੇ ਹਾਂ ਜੀ।
ਬਾਬਾ ਜੀ, ਤੁਸੀਂ ਬਾਬਾ ਸ਼ਿੰਦਾ ਜੀ ਦੇ ਏਰੀਏ 'ਚੋਂ ਆਏ ਜੇ। ਅੱਜ ਦੇ ਨੌਜਵਾਨ ਮੁੰਡੇ ਜਿਹੜੇ ਕਿ ਇੱਕ ਪ੍ਰਚਾਰ ਦੀ ਬਹੁਤ ਲੋੜ ਹੈ ਇਸ ਧਰਮ ਨੂੰ, ਸਾਡੀ ਸਿੱਖੀ ਨੂੰ ਬਚਾਉਣ ਵਾਸਤੇ, ਪਰ ਇਸ ਚੀਜ਼ ਤੋਂ ਭੱਜਦੇ ਆ ਰਹੇ ਆ, ਨਸ਼ਿਆਂ ਦੇ ਵਿੱਚ ਜ਼ਿਆਦਾ ਗ੍ਰਸਤ, ਕੀ ਕਹਿਣਾ ਚਾਹੋਗੇ?
ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਵੀ ਜਿਹੜਾ ਨਾਮਧਾਰੀ ਸਮਾਜ ਆ, ਇਹਦੇ ਵਿੱਚ ਇੱਕ ਬੜੀ ਪਹਿਲ ਕਦਮੀ ਕੀਤੀ ਜਾ ਰਹੀ ਆ, ਜਿਹੜਾ ਕਥਾਵਾਚਕ ਬਣ ਰਹੇ ਨੇ, ਕੀਰਤਨੀਏ ਬਣ ਰਹੇ ਨੇ। ਔਰ ਮੈਂ ਸ਼੍ਰੋਮਣੀ ਕਮੇਟੀ ਨੂੰ ਵੀ ਬੇਨਤੀ ਕਰਦਾ ਮੈਂ ਜਿਸ ਤਰ੍ਹਾਂ ਨਾਮਧਾਰੀ ਪੰਥ ਇੱਕ ਸੱਚੀ ਤੇ ਸੁੱਚੀ ਇਸ ਤਰ੍ਹਾਂ ਸੇਵਾ ਨਿਭਾ ਰਿਹਾ ਵਾ, ਜੇਕਰ ਤੁਸੀਂ ਵੀ ਇਸੇ ਤਰ੍ਹਾਂ ਹੀ SGPC ਸੇਵਾ ਨਿਭਾਵੇ, ਲੋਕਾਂ ਦੇ ਵਿੱਚ ਜਾ ਕੇ ਪ੍ਰਚਾਰ ਕਰੇ ਤੇ ਇਹ ਜਿਹੜੀ ਸਿੱਖ ਕੌਮ ਦੇ ਵਿੱਚ ਸਾਡੀ ਇਹ ਘਾਟ ਆ, ਇਸ ਘਾਟ ਨੂੰ ਪੂਰਾ ਕੀਤਾ ਜਾ ਸਕੇ। ਇਸ ਵਕਤ ਨਾਮਧਾਰੀ ਸੰਪਰਦਾ ਦੇ ਵਿੱਚ ਕੀਰਤਨੀ, ਰਾਗੀ, ਕਥਾਵਾਚਕ, ਕਵਿਸ਼ਰੀਏ ਔਰ ਬੜੇ ਬੁੱਧੀਜੀਵੀ ਪੈਦਾ ਹੋ ਰਹੇ ਨੇ। ਜਿਸ ਤਰ੍ਹਾਂ ਸਾਡੇ ਹੀ ਪਿੰਡ ਮਹਾਵਾ ਦੇ ਵਿੱਚ ਇਹਨਾਂ ਦੇ ਹੀ ਭਰਾਤਾ ਗੁਰਪ੍ਰੀਤ ਜੀ ਰਾਗ ਵਿੱਦਿਆ ਦੇ ਬੜੇ ਧਨੀ ਨੇ ਤੇ ਕਾਫੀ ਹੀ ਬੱਚਿਆਂ ਨੂੰ ਰਾਗ ਵਿੱਦਿਆ ਸਿਖਾ ਰਹੇ ਨੇ। ਮੈਂ ਬੇਨਤੀ ਕਰਦਾ ਮੈਂ ਨਾਮਧਾਰੀ ਸੰਪਰਦਾ ਦੇ ਵਿੱਚ ਇਸੇ ਤਰ੍ਹਾਂ ਹੀ ਪੈਦਾ ਹੁੰਦੇ ਰਹਿਣ ਔਰ ਇਹਨਾਂ ਦੀ ਪ੍ਰੇਰਨਾ ਸਦਕਾ, ਸਤਿਗੁਰੂ ਦਲੀਪ ਸਿੰਘ ਜੀ ਦੀ ਪ੍ਰੇਰਨਾ ਸਦਕਾ ਇਸੇ ਤਰ੍ਹਾਂ ਹੀ ਗਾਂਹ ਵੱਧਦਾ ਫੁੱਲਦਾ ਰਹਿਣਾ ਚਾਹੀਦਾ ਹੈ। ਫੁਲਵਾੜੀ ਨੂੰ ਪਾਣੀ ਮਿਲਣਾ ਚਾਹੀਦਾ ਜੀ।
ਨਾਮਧਾਰੀ ਪੰਥ ਦਾ ਵਾਲੀ, ਜੱਗ ਤੋਂ ਵੱਖਰੀ ਚੜ੍ਹਤ ਨਿਰਾਲੀ, ਜਿਸ ਨੇ ਐਸੀ ਘਾਲ ਹੈ ਘਾਲੀ, ਦੇ ਕੇ ਭਲਾ ਮਨਾਇਆ ਜਿਹੜਾ ਕੱਟੇ ਗੇੜ 84, ਐਸਾ ਨਾਮ ਜਪਾਇਆ ਏ। ਜਿਹੜਾ ਕੱਟੇ ਗੇੜ 84, ਐਸਾ ਨਾਮ ਜਪਾਇਆ ਏ।
ਓ ਇਹਦੇ ਦਰਸ਼ ਦਾ ਇੱਕ ਚਮਕਾਰਾ, ਦੇਵੇ ਸਰਗਾ ਜਿਉਂ ਨਜ਼ਾਰਾ, ਸਿਫਤਾਂ ਕਰਦਾ ਹੈ ਜਗ ਸਾਰਾ, ਸੁਧਤਾ ਅਜੇ ਪ੍ਰੀਤ ਦੀਆਂ। ਲਿਖੀਆਂ ਜਾਣ ਮੈਥੋਂ ਸਿਫਤਾਂ ਸੰਗਤੇ ਗੁਰੂ ਦਲੀਪ ਦੀਆਂ। ਲਿਖੀਆਂ ਜਾਣ ਮੈਥੋਂ ਸਿਫਤਾਂ ਸੰਗਤੇ ਗੁਰੂ ਦਲੀਪ ਦੀਆਂ।
ਤੱਕ ਲੋ ਢੂੰਡ ਕੇ ਦੁਨੀਆ ਸਾਰੀ, ਐਸਾ ਨਾ ਕੋਈ ਮਦਦਗਾਰੀ। ਦੋਹਾਂ ਲੋਕਾਂ ਦਾ ਰਖਵਾਰੀ, ਹਰ ਥਾਂ ਇਸ ਦੀ ਛਾਇਆ ਏ। ਜਿਹੜਾ ਕੱਟੇ ਗੇੜ 84, ਐਸਾ ਨਾਮ ਜਪਾਇਆ ਏ। ਜਿਹੜਾ ਕੱਟੇ ਗੇੜ 84, ਐਸਾ ਨਾਮ ਜਪਾਇਆ ਏ।
ਓ ਇਸ ਦੀ ਫੋਟੋਗ੍ਰਾਫੀ ਭਾਰੀ ਓਏ, ਇਸ ਦੀ ਫੋਟੋਗ੍ਰਾਫੀ ਭਾਰੀ, ਲਾਈ ਲੰਮੀ ਦੂਰੀ ਉਡਾਰੀ, ਪਾਇਆ ਮਾਨ ਵਿਸ਼ਵ ਵਿੱਚ ਭਾਰੀ, ਜੀਤਾਂ ਸੱਚੀ ਨੀਤ ਦੀਆਂ। ਲਿਖੀਆਂ ਜਾਣ ਮੈਥੋਂ ਸਿਫਤਾਂ ਸੰਗਤੇ ਗੁਰੂ ਦਲੀਪ ਦੀਆਂ। ਲਿਖੀਆਂ ਜਾਣ ਮੈਥੋਂ ਸਿਫਤਾਂ ਸੰਗਤੇ ਗੁਰੂ ਦਲੀਪ ਦੀਆਂ।
ਇਸ ਦੀ ਨਜ਼ਰ 'ਚ ਐਸੀ ਮਾਇਆ, ਕੀਰਾਂ ਤਾਈਂ ਰਾਜ ਬਿਠਾਇਆ। ਮੰਗਿਆ ਜੋ ਮੂੰਹੋਂ ਸੋ ਪਾਇਆ, ਦਾਤਾਂ ਵੰਡਣ ਆਇਆ ਏ। ਜਿਹੜਾ ਕੱਟੇ ਗੇੜ 84, ਐਸਾ ਨਾਮ ਜਪਾਇਆ ਏ। ਜਿਹੜਾ ਕੱਟੇ ਗੇੜ 84, ਐਸਾ ਨਾਮ ਜਪਾਇਆ ਏ।
ਓ ਇਹਦੇ ਚਰਨਾਂ ਮੇ ਸੁਖ ਸਾਰੇ, ਓ ਭਰਦਾ ਖਾਲੀ ਸਦਾ ਭੰਡਾਰੇ। ਇਸ ਦੇ ਚਰਨਾਂ ਮੇ ਸੁਖ ਸਾਰੇ, ਭਰਦਾ ਖਾਲੀ ਸਦਾ ਭੰਡਾਰੇ। ਇਸ ਦੇ ਸਿੱਖਾਂ ਮਹਿਲ ਉਸਾਰੇ, ਨਦਰਾਂ ਨੇ ਬਖਸ਼ੀਸ਼ ਦੀਆਂ। ਲਿਖੀਆਂ ਜਾਣ ਸੰਗ ਤੇ ਸਿਫਤਾਂ ਮੈਥੋਂ ਗੁਰੂ ਦਲੀਪ ਦੀਆਂ। ਲਿਖੀਆਂ ਜਾਣ ਸੰਗ ਤੇ ਸਿਫਤਾਂ ਮੈਥੋਂ ਗੁਰੂ ਦਲੀਪ ਦੀਆਂ।
ਨਾਮਧਾਰੀ ਪੰਥ ਪਿਆਰਾ, ਇਸ ਦੀ ਮਿਹਰ ਦਾ ਪਾਤਰ ਸਾਰਾ। ਜਿਸ ਦੇ ਸੇਵਕ ਲੈਣ ਨਜ਼ਾਰਾ, ਉਸ ਦਾ ਅੰਤ ਨ ਪਾਇਆ ਏ। ਜਿਹੜਾ ਕੱਟੇ ਗੇੜ 84, ਐਸਾ ਨਾਮ ਜਪਾਇਆ ਏ। ਜਿਹੜਾ ਕੱਟੇ ਗੇੜ 84, ਐਸਾ ਨਾਮ ਜਪਾਇਆ ਏ।
ਓ ਦੱਸਿਆ ਛੰਦ ਪੰਜਾਬ ਬਣਾ ਕੇ, ਹੀਰਾ ਸਿੰਘ ਗੁਰਚਰਨ ਨੇ ਗਾ ਕੇ, ਚਰਨੀਂ ਗੁਰਾਂ ਦੇ ਸੀਸ ਝੁਕਾ ਕੇ, ਲਾਜਾਂ ਰੱਖੀਂ ਪ੍ਰੀਤ ਦੀਆਂ। ਲਿਖੀਆਂ ਜਾਣ ਮੈਥੋਂ ਸਿਫਤਾਂ ਸੰਗ ਤੇ ਗੁਰੂ ਦਲੀਪ ਦੀਆਂ। ਲਿਖੀਆਂ ਜਾਣ ਮੈਥੋਂ ਸਿਫਤਾਂ ਸੰਗ ਤੇ ਗੁਰੂ ਦਲੀਪ ਦੀਆਂ।
ਆਵੋ ਚਰਨੀਂ ਲੱਗੀਏ ਸਾਰੇ, ਮਿਲਦੇ ਸਬਕ ਪੰਜਾਬ ਜਿਹੜਾ ਭਵ ਸਾਗਰ ਚੋਂ ਤਾਰੇ, ਉਸ ਦਾ ਜਸ ਮੈਂ ਗਾਇਆ ਏ। ਜਿਹੜਾ ਕੱਟੇ ਗੇੜ 84, ਐਸਾ ਨਾਮ ਜਪਾਇਆ ਏ। ਜਿਹੜਾ ਕੱਟੇ ਗੇੜ 84, ਐਸਾ ਨਾਮ ਜਪਾਇਆ ਏ। ਹੋ।
ਸਾਧ ਸੰਗਤ, ਤੁਸੀਂ ਦੇਖ ਰਹੇ ਜੇ ਜਿਹੜੀਆਂ ਸਾਡੀਆਂ ਮਾਤਾਵਾਂ ਭੈਣਾਂ, ਲੋਹ ਦਾ ਜਿਹੜਾ ਲੰਗਰ ਬਣ ਕੇ ਤਿਆਰ ਹੋ ਰਿਹਾ ਹੈ ਤੇ ਇੱਥੇ ਜਿੰਨੀਆਂ ਵੀ ਸੰਗਤਾਂ ਪੁੱਜੀਆਂ ਨੇ, ਉਹ ਇਹ ਲੰਗਰ ਛਕਣਗੀਆਂ। ਤੁਸੀਂ ਦੇਖ ਸਕਦੇ ਜੇ ਗਰਮੀ ਦਾ ਟਾਈਮ ਹੈ, ਗਰਮੀ ਦਾ ਮੌਸਮ ਹੈ ਔਰ ਇੰਨੀ ਗਰਮੀ ਦੇ ਵਿੱਚ ਵੀ ਸ਼ਰਧਾ ਤੇ ਭਾਵਨਾ ਜਿਹੜੀ ਇਹ ਦਿਖਾਈ ਜਾ ਰਹੀ ਹੈ ਔਰ ਸ਼ਰਧਾ ਭਾਵਨਾ ਦੇ ਨਾਲ ਆਪ ਦੇਖ ਸਕਦੇ ਤੁਸੀਂ ਕਿੰਨੀਆਂ ਲੋਹਾਂ ਤੇ ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ ਜਿਹੜੀਆਂ ਇੱਥੇ ਪ੍ਰਸ਼ਾਦੇ ਪਕਾ ਰਹੀਆਂ ਨੇ। ਔਰ ਤੁਸੀਂ ਸਾਡੇ ਚੈਨਲ ਦੇ ਮਾਧਿਅਮ ਸਾਥੀਓ ਦੇਖ ਸਕਦੇ ਲਾਈਵ ਤਸਵੀਰਾਂ। ਸਾਡੇ ਭਾਜੀ ਹੁਣੀ ਦੇਖ ਸਕਦੇ ਜਿੱਥੇ ਤੁਸੀਂ। ਹਾਂਜੀ ਭਾਜੀ, ਅੱਜ ਹੋਲਾ ਮਹੱਲਾ ਚੱਲ ਰਿਹਾ ਸ਼੍ਰੀ ਜੀਵਨ ਨਗਰ ਵਿਖੇ, ਕੀ ਕਹਿਣਾ ਚਾਹੋਗੇ?
ਮੈਂ ਸੱਚੇ ਪਾਤਸ਼ਾਹ ਦਾ ਕੋਟਨ ਕੋਟ ਧੰਨਵਾਦ ਹੈ ਜੀ, ਜਿਨ੍ਹਾਂ ਇਹ ਮੇਲੇ ਦਾ ਇੱਥੇ ਸਾਨੂੰ ਬਖਸ਼ਿਸ਼ ਕੀਤੀ ਹੈ ਸਾਡੇ ਜੀਵਨ ਨਗਰ ਵਿੱਚ। ਤੇ ਅਸੀਂ ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਦੂਰੋਂ ਦੂਰੋਂ ਇੱਥੇ ਪੁੱਜ ਕੇ, ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਦੂਰੋਂ ਦੂਰੋਂ ਸੰਗਤਾਂ ਆਈਆਂ ਨੇ ਇੱਥੇ ਤੇ ਮੇਲੇ ਦੀ ਰੌਣਕਾਂ ਵਧਾਈਆਂ ਨੇ। ਸੱਚੇ ਪਾਤਸ਼ਾਹ ਦਾ ਉਹਨਾਂ ਬਚਨ ਸੁਣ ਰਹੇ ਨੇ। ਇਹਨਾਂ ਤੋਂ ਵਡਭਾਗੀ ਕੋਈ ਹੋ ਹੀ ਨਹੀਂ ਸਕਦਾ ਇਸ ਦੁਨੀਆ ਦੇ ਵਿੱਚ। ਸੋ ਧੰਨਵਾਦ ਤੁਹਾਡਾ ਬਹੁਤ ਬਹੁਤ ਜੀ, ਇੱਥੇ ਪਹੁੰਚਣ ਤੇ ਤੁਹਾਡਾ ਵੀ ਧੰਨਵਾਦ ਬਹੁਤ ਬਹੁਤ ਜੀ, ਜਿਹੜਾ ਸਾਰੇ ਲੋਕਾਂ ਨੂੰ ਕਵਰੇਜ ਵਿਖਾ ਰਹੇ ਜੀ। ਬਹੁਤ ਬਹੁਤ ਧੰਨਵਾਦ।
ਪਿਆਰੇ ਸਾਧ ਸੰਗਤ, ਤੁਸੀਂ ਦੇਖ ਸਕਦੇ ਸਾਡੇ ਜਿਹੜੇ ਇੱਥੇ ਬਾਈ ਜਿਹੜੇ ਸੇਵਾਦਾਰ ਆ, ਦਾਲ ਬਣਾ ਰਹੇ ਨੇ ਹੋਰ ਵੀ ਬਖੂਬੀ ਸੇਵਾ ਨਿਭਾ ਰਹੇ ਨੇ। ਜਿੱਥੇ ਜਿੱਥੇ ਇਹਨਾਂ ਦੀਆਂ ਗੁਰੂ ਘਰ ਦੇ ਵਿੱਚ ਡਿਊਟੀਆਂ ਲੱਗੀਆਂ ਨੇ ਸੇਵਾ ਕਰਨ ਵਾਸਤੇ, ਤੇ ਦੇਖੋ ਆਪੋ ਆਪਣੇ ਕੰਮਾਂ ਦੇ ਅਨੁਸਾਰ। ਔਰ ਬਾਈ ਅੱਜ ਤੀਸਰਾ ਦਿਨ ਹੈ ਲਗਾਤਾਰ ਜਿਹੜੀ ਬਾਈ ਜੀ ਇੱਥੇ ਸੇਵਾ ਕਰ ਰਹੇ ਨੇ ਤੇ ਅਸੀਂ ਕਰਦੇ ਹਾਂ ਕੋਸ਼ਿਸ਼ ਬਾਈ ਜੀ ਦੇ ਨਾਲ ਗੱਲਬਾਤ ਕਰਨ ਦੀ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਕਿਹੜਾ ਏਰੀਆ ਆਪਣਾ?
ਆਪਣਾ ਏਰੀਆ ਜੀ ਅੰਮ੍ਰਿਤਸਰ, ਪੰਜਾਬ ਤੋਂ।
ਅੰਮ੍ਰਿਤਸਰ, ਪੰਜਾਬ। ਹਰ ਸਾਲ ਸੇਵਾ ਕਰਨ ਆਉਂਦੇ ਨੇ?
ਹਾਂਜੀ, ਹਰ ਸਾਲ ਸੇਵਾ ਕਰਨ ਆਈਦਾ।
ਤੇ ਬਾਈ ਜੀ, ਕੀ ਕਹਿਣਾ ਚਾਹੋਗੇ?
ਕਹਿਣਾ ਕੀ ਹੈ ਵੀ ਇਹ ਸਤਿਗੁਰੂ ਦਲੀਪ ਸਿੰਘ ਦੀ ਛਤਰ ਛਾਇਆ ਦੇ ਹੇਠ ਹੋਲਾ ਮਹੱਲਾ ਬੜੀ ਧੂਮ ਧਾਮ ਦੇ ਨਾਲ ਤੇ ਚੜ੍ਹਦੀ ਕਲਾ 'ਚ ਮਨਾਇਆ ਜਾ ਰਿਹਾ, ਸਰਬੱਤ ਸੰਗਤ ਦੇ ਸਹਿਯੋਗ ਦੇ ਨਾਲ।
ਬਾਈ ਜੀ, ਜੇ ਗੱਲ ਕਰੀਏ ਲਗਭਗ ਕਿੰਨੇ ਕੁਆਂਟਲ ਇੱਥੇ ਜਿਹੜਾ ਆਟਾ ਲੱਗ ਜਾਂਦਾ 3 ਦਿਨਾਂ ਦੇ ਮੇਲੇ ਦੇ ਵਿੱਚ?
ਆਟਾ ਮੰਨ ਕੇ ਚਲੋ ਵੀ 100 ਕੁਇੰਟਲ ਤੋਂ ਤਾਂਹ ਜਾਂਦਾ।
100 ਕੁਆਂਟਲ ਦਾ। ਹੋਰ ਜਿਹੜੀ ਦਾਲ ਬਾਟੀ ਜਾਂ ਹੋਰ ਕੋਈ ਕੜਾਹ ਪ੍ਰਸ਼ਾਦ ਬਣਦਾ?
ਕੜਾਹ ਪ੍ਰਸ਼ਾਦ ਜ਼ਿਆਦਾ ਨਹੀਂ ਤੇ 60 ਕੁ ਪੀਪਿਆਂ ਦਾ ਲੱਗ ਹੀ ਜਾਂਦਾ।
60 ਪੀਪਿਆਂ ਦਾ ਜੀ।
ਹਾਂਜੀ।
ਤੇ ਦਾਲ ਕਿੰਨੀ ਲੱਗ ਜਾਂਦੀ ਜੀ?
ਦਾਲ ਵੀ ਜਾਣੀ ਕਿ ਲੰਗਰ ਦੀ ਗਿਣਤੀ ਦਾ ਕੋਈ ਤੁਹਾਨੂੰ ਪਤਾ ਵੀ ਤੋਲ ਮੋਲ ਨਹੀਂ ਹੈਗਾ।
ਸੰਗਤ ਮੰਨਦੇ ਤੁਸੀਂ, ਕਿੰਨੀ ਸੰਗਤ ਪਹੁੰਚਦੀ ਇੱਥੇ?
ਸੰਗਤ ਮੰਨ ਕੇ ਚਲੋ ਵੀ ਲੱਖਾਂ ਦੇ ਹਿਸਾਬ ਨਾਲ ਪੁੱਜਦੀ ਆ।
ਲੱਖਾਂ ਹਿਸਾਬ ਨਾਲ ਹੈ।
ਹਾਂਜੀ।
ਮੈਂ ਕਿਹਾ ਚਲੋ ਤੁਸੀਂ ਵੀ ਸੇਵਾ ਕਰ ਰਹੇ ਜੇ ਤੇ ਤੁਹਾਡੇ ਅਨੁਮਾਨ ਵੀ ਲੱਖਾਂ ਸਾਲ ਸੰਗਤ ਆਉਂਦੀ ਹੈ, ਜਿਹੜੇ ਹਿਸਾਬ ਨਾਲ ਇੱਥੇ ਰਸਦ ਤਿਆਰ ਹੁੰਦੀ ਹੈ।
ਹਾਂਜੀ, ਹਾਂਜੀ।
ਠੀਕ ਹੈ ਬਾਈ ਜੀ, ਧੰਨਵਾਦ ਜੀ।
Thank you.
ਅੱਜ ਬਾਈ ਜੀ, ਬਾਬਾ ਜੀ, ਅੱਜ ਹੋਲਾ ਮਹੱਲਾ ਚੱਲ ਰਿਹਾ ਸ਼੍ਰੀ ਜੀਵਨ ਨਗਰ ਵਿਖੇ।
ਮੈਂ ਤਾਂ ਨਵਾਂ ਲਿਆ ਬੰਦਾ।
ਕੋਈ ਨਹੀਂ, ਕੋਈ ਨਹੀਂ, ਬੋਲਾ।
ਸਿੱਖ ਸੰਗਤਾਂ ਆਈਆਂ ਨੇ ਚੱਲ ਕੇ ਦਰਸ਼ਨ ਕਰਨ, ਤੇ ਕੀ ਕਹਿਣਾ ਚਾਹੋਗੇ?
ਬੜੇ ਸਤਿਗੁਰ ਦੀ ਕਿਰਪਾ ਦਲੀਪ ਸਿੰਘ ਦੀ, ਚੜ੍ਹਦੀ ਕਲਾ ਚ।
ਹੋਰ ਪਰਮੇਸ਼ਰ ਹੈ।
ਖਾਲਸਾ ਪੰਥ ਚੜ੍ਹਦੀ ਕਲਾ 'ਚ ਰਵੇ ਜੀ। ਹਾਂਜੀ, ਹੋਲੇ ਮਹੱਲੇ ਦੀ ਖੁਸ਼ੀ ਵਿੱਚ ਖਾਲਸਾ ਪੰਥ ਚੜ੍ਹਦੀ ਕਲਾ 'ਚ ਰਵੇ। ਠੀਕ ਹੈ ਜੀ, ਹੋਲੇ ਮਹੱਲੇ ਦੀ ਖੁਸ਼ੀਆਂ 'ਚ ਬਖਸ਼ਣ ਮਾਲਕ।
ਹਾਂਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਤਾਂ ਬਸ ਲੰਗਰ ਦੀ ਸੇਵਾ ਕੀਤੀ ਹੈ ਜੀ, ਨਾਲੇ ਸ਼ਰਦਾਈ ਵਰਤਾਈ ਹੈ ਬਣਾ ਕੇ, ਬੜਾ ਕੁਛ ਕੀਤਾ ਜੀ, ਨਾਲੇ ਆਟਾ ਦੀ ਸੇਵਾ ਕੀਤੀ ਹੈ। ਬੱਲੇ ਬੱਲੇ ਹੋ ਗਈ ਹੈ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ, ਚੜ੍ਹਦੀ ਕਲਾ, ਮੁਹੱਲਾ ਮਹੱਲਾ ਬੜਾ ਵਧੀਆ ਲੱਗਾ ਜੀ। ਹਾਂਜੀ, ਬਸ।
ਠੀਕ, ਧੰਨਵਾਦ। ਸਾਧ ਸੰਗਤ, ਤੁਸੀਂ ਦੇਖ ਸਕਦੇ ਜੇ ਹੋਲਾ ਮਹੱਲਾ ਸ਼੍ਰੀ ਜੀਵਨ ਨਗਰ ਵਿਖੇ ਔਰ ਜਿੱਥੇ ਰੋਹ ਦਾ ਜਿੱਥੇ ਲੰਗਰ ਲਾਇਆ ਬਾਈਆਂ ਨੇ, ਔਰ ਤੁਸੀਂ ਦੇਖ ਸਕਦੇ ਇਸ ਬੰਨੇ ਜਿਹੜੇ ਟਰਾਲੀਆਂ ਭਰੀਆਂ ਹੋਈਆਂ ਨੇ ਗੰਨੇ ਪੀੜ ਪੀੜ ਕੇ। ਤੇ ਬਾਈ ਜੀ ਨਾਲ ਗੱਲਬਾਤ ਕਰਾਂਗੇ ਕਿ ਇਹ ਬਾਈ ਜੀ ਕਿੱਥੋਂ ਜਿਹੜੇ ਗੰਨੇ ਲੈ ਕੇ ਆਏ ਨੇ ਔਰ ਲਗਭਗ ਕਿੰਨੇ ਕੁਆਂਟਲ ਗੰਨੇ ਇਹਨਾਂ ਦੇ ਹੁਣ ਤੱਕ ਲੱਗ ਚੁੱਕੇ ਨੇ, ਔਰ ਗੱਲਬਾਤ ਕਰਾਂਗੇ ਇਹਨਾਂ ਨਾਲ ਵੀ ਪਿਛਲੇ ਸਾਲ ਦੇ ਨਾਲੋਂ ਇਸ ਸਾਲ ਗੰਨੇ ਜ਼ਿਆਦਾ ਲੱਗੇ ਨੇ ਜਾਂ ਘੱਟ ਲੱਗੇ ਨੇ, ਕਿ ਜਿੱਥੋਂ ਸੰਗਤ ਦਾ ਅੰਦਾਜ਼ਾ ਲਾਇਆ ਜਾਵੇ ਕਿ ਸੰਗਤ ਇੱਥੇ ਹੁੰਮ ਹੁਮਾ ਕੇ ਪਿਛਲੇ ਸਾਲ ਨਾਲੋਂ ਕਿੰਨੀ ਘੱਟ ਜਾਂ ਕਿੰਨੀ ਵੱਧ ਪਹੁੰਚੀ। ਔਰ ਤੁਸੀਂ ਦੇਖ ਸਕਦੇ ਰੋਹ ਦਾ ਜਿਹੜਾ ਲੰਗਰ ਤਿਆਰ ਹੈ। ਤੇ ਬਾਈ ਜੀ ਨਾਲ ਕਰਦੇ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਇਹ ਕਿਹੜਾ ਇਲਾਕਾ ਆਪਣਾ?
ਆਪਣਾ ਇਲਾਕਾ ਜੀ ਗੁਰਦਾਸਪੁਰ, ਕਿੜੀ ਫਗਾਨਾ ਵਿਲੇਜ ਆ, ਚੱਡਾ ਸ਼ੂਗਰ ਮਿਲ ਕਿੜੀ ਫਗਾਨਾ। ਇਹ ਗੁਰਦਾਸਪੁਰ ਹਰਚੋਵਾਲ ਡਿਸਟ੍ਰਿਕਟ ਦੇ ਲਾਗੇ ਅੱਡਾ ਪੈਂਦਾ ਸਾਨੂੰ।
ਔਰ ਬਾਈ ਜੀ, ਹਰ ਸਾਲ ਮੇਲੇ ਦਾ ਲੰਗਰ ਲਾਉਂਦੇ ਤੁਸੀਂ ਰੋਹ ਦਾ?
ਹਾਂਜੀ, ਹਰ ਸਾਲ, ਹਰ ਸਾਲ ਹੀ ਲਾਉਂਦੇ ਆ।
ਹਰ ਸਾਲ ਲਾਉਂਦੇ ਆ।
2013 ਤੋਂ ਲੈ ਕੇ ਲਗਾਤਾਰ ਹੀ ਦੋ ਹੋਲੇ ਸਾਡੇ ਹੁੰਦੇ ਨੇ, ਇੱਕ ਪੰਜਾਬ 'ਚ ਹੁੰਦਾ ਹੁਣ, ਇੱਕ ਇੱਥੇ ਜੀਵਨ ਨਗਰ ਹੁੰਦਾ ਵਾ।
ਔਰ ਬਾਈ ਜੀ, ਗੱਲਬਾਤ ਕਰੀ ਜਾਵੇ ਪਿਛਲੇ ਸਾਲ ਨਾਲੋਂ ਇਸ ਸਾਲ ਸੰਗਤ ਦਾ ਹਜੂਮ ਜ਼ਿਆਦਾ ਜਾਂ ਘੱਟ ਹੈ?
ਸੰਗਤ ਜ਼ਿਆਦਾ ਵਾ ਜੀ।
ਸੰਗਤ ਜ਼ਿਆਦਾ ਜੀ।
ਹਰ ਸਾਲ ਸੰਗਤ ਵੱਧਦੀ ਜਾਂਦੀ ਹੈ।
ਲਗਭਗ ਕਿੰਨੇ ਕੁਆਂਟਲ ਗੰਨਾ ਲੱਗ ਜਾਂਦਾ ਜੀ?
ਗੰਨਾ 200 ਤੋਂ 250 ਕੁਇੰਟਲ ਗੰਨਾ ਲੱਗ ਜਾਂਦਾ।
200-250 ਕੁਇੰਟਲ ਗੰਨਾ ਲੱਗ ਜਾਂਦਾ।
ਹਾਂਜੀ, ਤਾਂ ਜਿੰਨੀਆਂ ਵੀ ਇੱਥੇ ਆਈਆਂ ਨੇ, ਦਸਵੇਂ ਪਾਤਸ਼ਾਹੀ ਨੇ ਹੋਲਾ ਮਹੱਲਾ ਸ਼ੁਰੂ ਕੀਤਾ ਸੀ। ਸਾਰੀ ਸਾਧ ਸੰਗਤ ਦਾ ਕੋਟਨ ਕੋਟ ਧੰਨਵਾਦ। ਇੱਥੇ ਆ ਕੇ ਕੁਝ ਸਿੱਖਣ ਨੂੰ ਮਿਲਦਾ। ਸਾਡਾ ਇਹ ਨਾਮਧਾਰੀ ਜਿਹੜਾ ਪਰੰਪਰਾ ਨਾਲ ਹੋਲਾ ਮਨਾਇਆ ਜਾਂਦਾ ਵਾ। ਇੱਥੇ ਬਾਕੀ ਜਿੱਦਾਂ ਸਾਧ ਸੰਗਤ ਹੋਲਾ ਮਹੱਲਾ ਅਨੰਦਪੁਰ ਸਾਹਿਬ ਮਨਾਉਂਦੀ ਹੈ, ਉੱਥੇ ਤੁਸੀਂ ਵੇਖਿਆ ਹੋਵੇਗਾ ਕਿ ਜਿੱਦਾਂ ਉੱਥੇ ਹੁੱਲੜਬਾਜ਼ੀ ਕਰਦੇ ਨੇ ਮੋਟਰਸਾਈਕਲਾਂ ਦੇ, ਟਰੈਕਟਰਾਂ ਦੇ ਡੈਕ ਲਾ ਲਾ ਕੇ, ਹਰ ਸਾਲ ਉੱਥੇ ਕੋਈ ਨਾ ਕੋਈ ਵੱਢ ਟੁੱਕ ਹੁੰਦੀ ਹੈ। ਸਾਡੇ ਤੁਸੀਂ ਇੱਥੇ ਵੇਖਿਆ ਹੋਵੇਗਾ ਕਿ ਸਾਡੇ ਬਿਲਕੁਲ ਸ਼ਾਂਤੀ ਦਾ ਮਾਹੌਲ ਹੈ। ਐਸਾ ਮਾਹੌਲ ਪੂਰੇ ਸੰਸਾਰ 'ਚ ਕਿਤੇ ਨਹੀਂ ਹੈਗਾ। ਜੋ ਮਰਜ਼ਾਦਾ ਦੇ ਨਾਲ ਲੰਗਰ ਤਿਆਰ ਹੁੰਦਾ ਹੈ, ਜੋ ਮਰਜ਼ਾਦਾ ਨਾਲ ਇੱਥੇ ਕੀਰਤਨ ਹੁੰਦਾ ਵਾ, ਨਾਮ ਸਿਮਰਨ ਹੁੰਦਾ ਹੈ, ਇਹ ਮਰਜ਼ਾਦਾ ਪੂਰੇ ਵਰਲਡ 'ਚ ਕਿਤੇ ਨਹੀਂ ਹੈਗੀ। ਸਿਰਫ ਇਸ ਟਾਈਮ ਤੇ ਨਾਮਧਾਰੀਆਂ ਦੇ ਕੋਲ ਆ ਦਸਵੇਂ ਪਾਤਸ਼ਾਹ ਦੀ ਮਰਜ਼ਾਦਾ, ਬਾਕੀ ਸਾਰੇ ਅਲੁਪਤ ਹੋ ਚੁੱਕੀ ਹੈ। ਇਸ ਕਰਕੇ ਜਿਹੜਾ ਸਾਧ ਸੰਗਤ ਨੂੰ ਅਸੀਂ ਆਨੇ, ਇੱਕ ਵਾਰੀ ਆ ਕੇ ਵੇਖੋ ਸਹੀ ਵੀ ਇੱਥੇ ਕਿਸ ਹਿਸਾਬ ਦੇ ਨਾਲ ਸਾਡਾ ਜਿਹੜਾ ਵਾ ਇਹ ਸਮਾਗਮ ਮਨਾਇਆ ਜਾਂਦਾ।
ਠੀਕ ਹੈ ਬਾਈ, ਧੰਨਵਾਦ।
ਧੰਨਵਾਦ ਜੀ।
ਹਾਂਜੀ, ਇਹ ਆ ਵੀ ਸੱਚਾਈ ਹੈ ਨਾ ਜਿੱਧਰ, ਉਧਰ ਸਾਧ ਸੰਗਤ ਵੱਧਦੀ ਜਾਣੀ ਹੈ ਦਿਨੋਂ ਦਿਨ। ਸਾਧ ਸੰਗਤ ਨੂੰ ਪਤਾ ਵੀ ਕਿੱਧਰ ਸੱਚਾਈ ਹੈ, ਚੰਗਾ ਪਰਮਾਤਮਾ ਦਾ ਨਾਮ ਮਿਲਦਾ ਹੈ ਜਪਣ ਨੂੰ, ਤੇ ਜਿਹੜਾ ਮੌਜੂਦਾ ਗੁਰੂ ਹੈ ਉੱਥੇ ਹੀ ਸੰਗਤ ਜਾਂਦੀ ਹੈ।
ਠੀਕ ਹੈ, ਧੰਨਵਾਦ।
ਇਹ ਕਿ ਜਿੰਨੇ ਵੀ ਬਰਤਨ ਇੱਥੇ ਸਾਫ਼ ਹੋ ਰਹੇ ਨੇ, ਉਹ ਇੱਕ ਰੇਤਾ ਸੁੱਕੀ ਦੇ ਨਾਲ ਬਰਤਨ ਸਾਫ਼ ਹੋ ਰਹੇ ਨੇ। ਤੇ ਤੁਸੀਂ ਦੇਖ ਸਕਦੇ ਜੇ ਇੱਥੇ ਇਹ ਸ਼੍ਰੀ ਸਤਿਗੁਰੂ ਰਾਮ ਸਿੰਘ ਜੀ ਨੇ ਜੋ ਇੱਕ ਮਰਿਆਦਾ ਚਲਾਈ ਸੀਗੀ ਸੁੱਚ ਸੋਧ ਦੀ, ਔਰ ਉਸ ਸੁੱਚ ਸੋਧ ਦੀ ਮਰਿਆਦਾ ਨੂੰ ਅੱਜ ਵੀ ਬਰਕਰਾਰ ਰੱਖਿਆ ਜਾ ਰਿਹਾ ਹੈ। ਤੇ ਸਾਥੀਓ, ਸਾਡੇ ਨਾਲ ਬਣੇ ਰਿਹਾ ਜੇ ਤੁਸੀਂ, ਔਰ ਤੁਹਾਨੂੰ ਹੁਣ ਦੂਸਰੀ ਸਾਈਡ ਲੈ ਚੱਲਦੇ ਆ। ਦੂਸਰੀ ਸਾਈਡ ਤੁਹਾਨੂੰ ਲੈ ਚੱਲਦੇ ਆ, ਜਿੱਥੇ ਤੁਸੀਂ ਦੇਖ ਸਕਦੇ ਜੇ ਠੰਡਾ ਤੇ ਮਿੱਠਾ ਦੁੱਧ ਦੀ ਜਿਹੜੀ ਸੇਵਾ ਚੱਲ ਰਹੀ ਹੈ। ਔਰ ਇੱਥੇ ਸੰਗਤਾਂ ਜਿੰਨੀਆਂ ਵੀ ਇੱਥੇ ਪੁੱਜੀਆਂ ਨੇ, ਦੂਰੋਂ ਨੇੜਿਓਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ, ਜਿਹੜੀਆਂ ਦੁੱਧ ਛਕ ਕੇ ਨਿਹਾਲ ਹੋ ਰਹੀਆਂ ਨੇ।